ਦਇਆ ਬਖਸ਼ੋ ਮੇਰੀ ਸਰਕਾਰ, ਰਹਿਮਤ ਕਰੋ। ਤੂੰ ਬਖਸ਼ਣ ਹਾਰਾ ਸਾਈਂ, ਕੁੱਲ ਦਾ ਭਲਾ ਕਰੀਂ ਮੇਰੇ ਮਾਲਕ। ਐਸ ਪੀ ਸਾਹਿਬ ਇਹਨਾਂ ਦੇ ਲੜ ਤਾਂ ਲੱਗੇ ਹਾਂ ਅਸੀਂ, ਇਹਨਾਂ ਦੇ ਗੁਣ ਦੇਖੇ ਆ, ਗੁਣ ਦੇਖ ਕੇ ਤਾਂ ਅਸੀਂ ਇਹਨਾਂ ਦੇ ਚਰਨਾਂ 'ਚ ਲਿਪਟੇ ਹਾਂ। ਹਾਂ ਵੀ ਬਈ ਜਿਹੜਾ ਵੀ ਆਉਂਦਾ ਹਰ ਇੱਕ ਇਨਸਾਨ 'ਤੇ ਭਲਾ ਹੀ ਕਰਦੇ ਆ, ਭਲਾ ਹੀ ਕਰਦੇ ਆ, ਦਰ ਤੋਂ ਖਾਲੀ ਨਹੀਂ ਜਾਣ ਦਿੰਦੇ, ਖਾਲੀ ਨਹੀਂ ਜਾਣ ਦਿੰਦੇ। ਸਾਡਾ ਵੀ ਫਿਰ ਜੇ ਖਾਲੀ ਨਹੀਂ ਜਾਣ ਦਿੰਦੇ, ਸਾਡਾ ਵੀ ਇਹੀ ਕਰਮ ਆ। ਅਸੀਂ ਵੀ ਜਿਵੇਂ ਕਹੀਏ ਰੰਨ ਬਣ ਕੇ ਖੜ੍ਹੇ ਹਾਂ ਇਹਦੇ ਚਰਨਾਂ 'ਚ। ਸਾਨੂੰ ਵੀ ਇੰਨੀ ਖੁਸ਼ੀ ਹੁੰਦੀ ਆ, ਅਸੀਂ ਕਹਿੰਦੇ ਹਾਂ, ਹਾਏ ਰੱਬਾ, ਹਾਏ ਬਾਬਾ, ਜੋ ਵੀ ਆਵੇ ਤੇਰੇ ਦਰ 'ਤੇ ਖਾਲੀ ਨਾ ਜਾਵੇ ਕੋਈ, ਸਭ ਦੀ ਝੋਲੀ ਖੈਰ ਪਾਈ, ਸਭ ਦੇ ਦੁੱਖ ਦੂਰ ਕਰੀ। ਐਵੇਂ ਕਰੀ ਜਾਂਦੇ ਆ ਮਾਲਕ, ਬਥੇਰੀ ਵਾਰ ਲਾਉਂਦੇ ਆ। ਐਵੇਂ ਫਿਰ ਹੁਣ ਦੇ ਦੁਬਾਰੇ ਫਿਰ ਚੱਕਣ ਚੱਕਿਆ ਆ, ਹੁਣ ਫਿਰ ਚਾਰ ਟਰਾਲੀਆਂ ਪਾਇਆ ਪਰਤ ਪਾ ਕੇ ਤੇ ਮੈਂ ਵੀ ਹੁਣ ਟਾਇਲ ਲਾ ਦਈਏ, ਟਾਇਲ ਲਾ ਦਈਏ। ਹੁਣ ਦੇਖੋ ਹੋਰ ਹਫ਼ਤੇ ਤੱਕ ਖਮਣੀ ਕੋਈ ਲੱਗ ਹੀ ਜਾਈਏ ਟਾਇਲ ਲਾਉਣ, ਐਵੇਂ ਸਜਾਵਟ ਕਰਾਂਗੇ ਆਲੇ ਦੁਆਲੇ ਪੂਰੀ। ਚਾਅ ਬੜਾ ਹੈ, ਮਨ 'ਚ ਖੁਸ਼ੀ ਬੜੀ ਹੈ, ਮਨ 'ਚ ਖੁਸ਼ੀ ਹੈ ਵੀ ਇਹਨਾਂ ਦੇ ਰੋਜ਼ੇ ਦਾ ਨਾ ਐਸਾ ਕੋਈ ਟੌਰ ਬਣਾਵਾਂ ਕਿ ਜਿਹੜਾ ਦੁਨੀਆ ਦੇਖੇ ਆ ਕੇ ਵੀ ਹਾਂ ਚੀਜ਼ ਬਣੀ ਆ। ਹੁਣ ਗੁੰਮਟ ਬਣਾਉਣ ਦਾ ਮੈਨੂੰ ਐ ਅੜਕਾ ਜਿਹਾ ਲੱਗਦਾ ਥੋੜ੍ਹਾ ਜਿਹਾ, ਕਿਉਂ ਹਾਲੇ ਕਮਜ਼ੋਰੀ ਲੱਗਦੀ ਹੈ ਮੈਨੂੰ, ਕਮਜ਼ੋਰੀ ਜਿਹੀ ਆ। ਗੁੰਮਟ ਬਣਾਉਣਾ, ਉੱਪਰ ਪਾ ਕੇ ਦੋ ਕਮਰੇ ਉਹਨਾਂ ਦੇ ਉੱਪਰ ਫਿਰ ਜਾ ਕੇ ਸਿਰੇ 'ਤੇ ਗੁੰਮਟ ਬਣਾਉਣਾ, ਉੱਚਾ ਜਿਹਾ ਬਣਾਉਣਾ। ਹਾਂਜੀ, ਗੁੰਮਟ ਬਣਾ ਕੇ ਫਿਰ ਉੱਥੇ ਮਹਾਰਾਜਾ ਦੇ ਸਰੂਪ ਉੱਪਰ ਰੱਖਾਂਗੇ। ਹਾਂ ਬਈ, ਉੱਥੇ ਰੱਖਾਂਗੇ, ਥੱਲੇ ਸੇਵਾਦਾਰ ਸੇਵਾ ਕਰੀ ਜਾਣਗੇ, ਅਸੀਂ ਉੱਪਰ ਬੈਠੇ ਇਹਨਾਂ ਨਾਲ ਮੌਜ ਲਵਾਂਗੇ, ਮੌਜ ਮੇਲਾ ਕਰਾਂਗੇ ਇਹਨਾਂ ਨਾਲ। ਹਾਂਜੀ, ਚਾਹਨਾ ਤਾਂ ਮਨ 'ਚ ਬੜੀ ਹੈ, ਮੈਂ ਆਹ ਵੀ ਕਰ ਲਵਾਂ, ਆਹ ਵੀ ਕਰ ਲਵਾਂ, ਆਹ ਵੀ ਕਰ ਲਵਾਂ। ਕਿਉਂ ਮੈਨੂੰ ਖੁਸ਼ੀ ਐ ਰਹਿੰਦੀ ਹੈ ਕਿ ਜਿਹੜਾ ਵੀ ਕੰਮ ਕਰ ਲਿਆ ਨਾ, ਮਾਲਕਾਂ ਅੱਗੇ ਜੋ ਵੀ ਅਰਦਾਸ ਕਰਤੀ, ਸਾਡੀ ਅਰਦਾਸ ਨੂੰ ਮਾਲਕ ਸੁਣਦੇ ਆ, ਸੁਣਦੇ ਆ, ਸਾਡੇ ਮਸਲੇ ਹੱਲ ਕਰਦੇ ਆ, ਕਰਦੇ ਆ। ਇੱਕ ਦਿਨ ਕੀ ਹੋਇਆ, ਸੁੱਤਾ ਪਿਆ, ਪਹਿਲਾਂ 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 ਸ਼ੁਰੂ ਤੋਂ ਸ਼ੁਰੂ ਤੋਂ ਸੁੱਤਾ ਪਿਆ, ਰਾਤ ਦੇ ਕੋਈ ਤਿੰਨ ਕੁ ਵਜੇ ਨਾ ਆਣ ਕੇ ਮਾਰ ਕੇ ਥੱਪੜ, ਦਬਕਾ ਮਾਰ ਕੇ ਕਹਿੰਦਾ ਸਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਬੈਠਿਆਂ ਨੂੰ, ਸਾਡੀ ਕੋਈ ਪਾਣੀ ਦੀ ਸੰਭਾਲ ਵੀ ਹੈ ਨਹੀਂ। ਮੈਂ ਕਹਾਂ ਯਾਰ ਹੁਣ ਇੱਥੇ ਅੱਗੇ ਤਾਂ ਜ਼ਿੰਦਗੀ 'ਚ ਦੇਖ ਦੇਖੇ ਨਹੀਂ ਕਿੱਥੇ ਬੈਠੇ ਆ, ਕੋਈ ਰਾਹ ਸਰਾ ਕੋਈ ਦੱਸਣ, ਕੋਈ ਟਿਕਾਣਾ ਦੱਸਣ, ਫਿਰ ਤਾਂ ਅਸੀਂ ਸੇਵਾ ਵੀ ਕਰਾਂਗੇ। ਇਹਨਾਂ ਨੇ ਫਿਰ ਨਿਸ਼ਾਨੀ ਲਾਈ, ਆਰ ਲਾਏ। ਜਦੋਂ ਇਹਨਾਂ ਨੇ ਨਿਸ਼ਾਨੀ ਲਾਈ, ਆਰ ਲਾਤੇ, ਅਸੀਂ ਮੰਨ ਗਏ। ਘਰੋਂ ਮੈਂ ਜਾਇਆ ਕਰਾਂ ਚੋਰੀ ਲੁਕ ਛੁਪ ਕੇ, ਦਾਤੀ ਲੈ ਲੈਣੀ, ਖੁਰਪਾ ਲੈ ਲੈਣਾ, ਜਾ ਕੇ ਹੌਲੀ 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 ਸਫਾਈ ਕਰੀ ਜਾਣੀ।
ਸਫਾਈ ਕਰਦਿਆਂ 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 ਇਹ ਜਿਉਂ ਜਿਉਂ ਮੈਂ ਆਪ ਦਾ ਰੂਪ ਦੇ ਦਰਸ਼ਨ ਦੇਣ ਲੱਗਿਆ, ਦੂਏ ਤੀਏ ਦਿਨੋਂ ਹਫ਼ਤੇ ਮਗਰੋਂ ਜ਼ਰੂਰ ਦਰਸ਼ਨ ਦਿੰਦੇ ਸੀ। ਅਸੀਂ ਫਿਰ ਨਾ ਉਸੇ ਖੁਸ਼ੀ ਨਾਲ ਕਰਦੇ ਕਰਦੇ ਕਰਦਿਆਂ ਅੱਜ ਆ ਦੇਖੋ ਕਿੱਥੇ ਤੱਕ ਬਣਾ ਤਾ। ਹੈਂ, ਹਰ ਹਰ ਇਨਸਾਨ ਖੁਸ਼ ਹੁੰਦਾ ਦੇਖ ਕੇ, ਹਰ ਇਨਸਾਨ ਖੁਸ਼ ਹੁੰਦਾ ਕਿ ਵਾਹ ਵੀ ਠੀਕ ਆ, ਸੇਵਾ ਹੋਵੇ ਤਾਂ ਐਸੀ ਹੋਵੇ, ਚੰਗਾ ਲੜ ਲੱਗਿਆ, ਚੰਗਾ ਸੇਵਾਦਾਰ ਬਣਿਆ। ਓਏ ਹੋਰ ਜੇ ਕਰਨੀ ਹੈ ਤਾਂ ਫਿਰ ਮਨੋਂ ਕਰੋ, ਮਨੋਂ ਕਰੋ, ਜੇ ਕਰਨੀ ਆ ਤਾਂ ਉਦੋਂ ਨਾ ਕਰੋ ਤਾਂ ਠੀਕ ਆ। ਫਿਰ ਕੀ ਹੋਇਆ, ਇੱਕ ਦਿਨ ਦਾ ਸੁੱਤਾ ਪਿਆ, ਆ ਗਏ, ਮਾਰਿਆ ਦਬਕਾ, ਉੱਠ ਕਾਫਰ ਖੜਾ ਹੋ। ਜਦ ਖੜਾ ਹੋਇਆ, ਦੇਖਿਆ ਆਲੇ ਦੁਆਲੇ ਤੇ, ਜਦ ਇੰਨਾ ਨਹੀਂ ਨਿਗਾਹ ਗਈ, ਆਇਆ ਬੰਦਿਆ ਰੱਬ ਦਿਆ, ਐਸੀ ਝਲਕ ਪਈ, ਮੈਂ ਕਹਿੰਦਾ ਮੇਰਾ ਸਿਰ ਨਾ ਉੱਪਰ ਹੋਵੇ, ਮੂੰਹ ਨਾ ਉੱਪਰ ਹੋਵੇ। ਮੈਂ ਤਾਂ ਐਸਾ ਲਿਪਟਿਆ, ਐਸਾ ਮਨ ਹੀ ਡਰ ਬਹਿ ਗਿਆ, ਪੁੱਛੋ ਨਾ। ਫਿਰ ਹੋਰ ਪੰਜ ਕੁ ਮਿੰਟ ਬਾਅਦ ਫਿਰ ਦਬਕਾ ਮਾਰਿਆ, ਉੱਠ ਕਾਫਰ ਖੜਾ, ਤੂੰ ਸਾਨੂੰ ਬਿੰਦ ਨਹੀਂ ਚੈਨ ਕਰਨ ਦਿੰਦਾ। ਮਾਰੀ ਨਿਗਾਹ ਆਲੇ ਦੁਆਲੇ, ਕੈਂਠੇ ਪਾਏ ਹੋਏ ਆ, ਖੁੰਡੇ ਸੋਨੇ ਨਾਲ ਮੜੇ ਹੋਏ ਆ, ਇੱਕ ਘੋੜਾ ਇੱਧਰ ਬੰਨ੍ਹਤਾ ਪਾਵੇ ਨਾਲ, ਇੱਕ ਇੱਧਰ ਬੰਨ੍ਹਤਾ। ਮੈਨੂੰ ਕੀ ਦੱਸ ਰਹੇ ਨੇ? ਕਹਿੰਦਾ ਉੱਧਰ ਝਾਤੀ ਮਾਰ ਘੋੜੇ ਦੇ ਕਾਠੀ 'ਤੇ, ਕਾਠੀ 'ਤੇ ਝਾਤੀ ਮਾਰ। ਜਦ ਮੈਂ ਝਾਤੀ ਮਾਰੀ, ਤਿੰਨ ਇੱਟਾਂ ਪਈਆਂ ਹੋਈਆਂ ਛੋਟੀਆਂ, ਜਿਹੜੀਆਂ ਮੁਸਲਮਾਨੀ ਇੱਟਾਂ ਛੋਟੀਆਂ ਮਕਾਨਾਂ ਵਾਲੀਆਂ, ਤਿੰਨ। ਕਹਿੰਦਾ ਇਹ ਤੈਨੂੰ ਸੋਨੇ ਦੀਆਂ ਮਿਲਣਗੀਆਂ, ਮਿਲਣਗੀਆਂ ਕਿੱਥੋਂ? ਤੈਨੂੰ ਪਿੱਪਲ ਦੀ ਜੜ੍ਹਾਂ ਚੋਂ। ਚਲੋ ਭਾਈ ਕੋਈ ਗੱਲ ਨਹੀਂ, ਮਾਲਕ ਉਹਨਾਂ ਕੀ ਦੇਵੇ ਕਿ ਜਿੰਨਾ ਕੁ ਆਪਾਂ ਖੁਸ਼ ਰਹੀਏ, ਵਾਧੂ ਲੈਣ ਦੀ ਵੀ ਲੋੜ ਕੋਈ ਨਹੀਂ, ਉਹਨਾਂ ਕੁ ਰਹੀਏ ਜਿੰਨਾ ਕੁ ਆਪਣਾ ਮਸਲੇ ਹੱਲ ਹੋਈ ਜਾਣ। ਹੁਣ ਮਨ 'ਚ ਤਾਂ ਚਾਹਨਾ ਹਰ ਇੱਕ ਚੀਜ਼ ਦੀ ਆ, ਮੈਂ ਆਹ ਵੀ ਕਰਾਂ ਬਾਬਿਆਂ 'ਤੇ, ਆਹ ਵੀ ਕਰਾਂ ਬਾਬਿਆਂ 'ਤੇ। ਖੁਸ਼ੀ ਬੜੀ ਰਹਿੰਦੀ ਹੈ ਮੈਨੂੰ ਇਹਨਾਂ ਦੇ ਕੰਮ ਕਰਨ ਲਈ, ਮੈਨੂੰ ਬੜੀ ਚਾਹਨਾ ਰਹਿੰਦੀ ਆ। ਪਰ ਹੁਣ ਸਰੀਰ ਵੀ ਕੁਛ ਥੋੜ੍ਹਾ ਜਿਹਾ ਹੰਭ ਗਿਆ, ਥੋੜ੍ਹਾ ਜਿਹਾ ਸਰੀਰ ਵੀ ਹੰਭ ਗਿਆ ਅਤੇ ਸੇਵਾ ਵੀ ਥੋੜ੍ਹੀ ਜਿਹੀ ਘੱਟ ਘੱਟ ਗਈ। ਨਹੀਂ ਤਾਂ ਅੱਗੇ ਸੰਗਤ ਦਾ ਡੇਰਾ ਆਉਣੀ, ਦੋ ਚੁੱਲ੍ਹੇ ਸੀਗੇ ਵੱਡੇ ਵੱਡੇ ਚੱਲਦੇ ਰਹਿਣੇ, ਦੇਗਾ ਚਾਹ ਦਾ ਇੱਕ 'ਤੇ ਪਿਆ ਹੋਣਾ, ਇੱਕ 'ਤੇ ਸਬਜ਼ੀ ਦਾ ਪਿਆ ਹੋਣਾ। ਉੱਧਰ ਚੁੱਲ੍ਹੇ 'ਤੇ ਸਬਜ਼ੀ ਰੋਟੀ ਚੱਲਦੀ ਆ, ਰੋਟੀ ਤੰਦੂਰ 'ਤੇ ਚੱਲਦੀ ਆ, ਤੰਦੂਰ ਲਾਇਆ। ਜਿੰਨੇ ਜੋਗੇ ਸੀਗੇ ਸੇਵਾ ਬਹੁਤ ਕਰੀ ਆ, ਕਰੀ ਵੀ ਕੋਈ ਨਹੀਂ ਅਸੀਂ, ਕਰੀ ਵੀ ਕੋਈ ਨਹੀਂ, ਐਵੇਂ ਭੌਂਕੀ ਜਾਈਏ ਤਾਂ ਉਹਦਾ ਫਾਇਦਾ ਕਿਆ। ਸੇਵਾ ਕਰੀ ਵੀ ਆ, ਕਰੀ ਵੀ ਕੋਈ ਨਹੀਂ। ਕਰਨ ਵਾਲੀ ਨੇ ਦੇਖ ਲਿਆ, ਉਹਨੂੰ ਇੰਨਾ ਚਾਅ ਚੜ੍ਹਨਾ, ਜਿੱਦਣ ਵੀਰਵਾਰ ਆਉਣਾ ਇਹਨਾਂ ਦਾ ਦਿਨ ਨੱਚਦੀ ਨੇ ਫਿਰਨਾ, ਨੱਚਦੀ ਨੇ ਫਿਰਨਾ, ਇੱਧਰੋਂ ਵਿਆਹ ਕਰ ਦਈਏ, ਇੱਧਰੋਂ ਵਿਆਹ ਕਰ ਲਵਾਂ, ਇੱਧਰੋਂ ਵਿਆਹ ਕਰ ਲਵਾਂ।
ਜਾਂ ਸੰਗਤ ਆਉਣ ਲੱਗ ਜਾਵੇ ਤੇ ਉਹਨੂੰ ਇੰਨਾ ਚਾਅ ਚੜ੍ਹ ਜਾਵੇ ਕਿ ਜਿਵੇਂ ਕਿ ਵਿਆਹ ਵਾਲਿਆਂ ਨੂੰ ਵੀ ਨਹੀਂ ਇੰਨਾ ਹੁੰਦਾ ਜਿੰਨੀ ਉਹਨੂੰ ਖੁਸ਼ੀ ਹੁੰਦੀ ਸੀ। ਬਈ ਚਲੋ, ਆਪਣਾ ਜਿੰਨੀ ਉਹਦੇ ਕਰਮਾਂ 'ਚ ਸੀਗੀ ਨਿਭਾ ਗਈ ਆ। ਅਸੀਂ ਵੀ ਨਿਭਾ ਜਾਣੀ ਜਿੰਨੀ ਕੁ ਸਾਡੇ ਹੱਥਾਂ ਦੀ ਲਿਖੀ ਸੇਵਾ, ਅਸੀਂ ਵੀ ਉਨੀ ਕੁ ਨਿਭਾ ਜਾਣੀ ਤੇ ਬਖਸ਼ਾ ਜਾਣੀ ਇਹਨਾਂ ਤੋਂ। ਕੋਈ ਪਤਾ ਨਹੀਂ ਅਸੀਂ ਕਰੀ ਆ ਜਾਂ ਨਹੀਂ ਕਰੀ। ਬਸ ਸਾਡੇ ਤੇ ਇੱਦਾਂ ਰਹਿਮਤ ਰੱਖਿਓ, ਗਾਂਹ ਵਾਸਤੇ ਵੀ ਟਿਕਾਣਾ ਸਾਨੂੰ ਅੱਛਾ ਹੀ ਦਿਓ ਕੋਈ। ਜੈਸਾ ਅਸੀਂ ਕਰਮ ਕਰਾਂਗੇ ਔਸਾ ਤੁਸੀਂ ਸਾਨੂੰ ਸਜ਼ਾ ਦੇ ਦਿਓ। ਹਾਂ ਬਈ, ਨਹੀਂ ਤੇ ਅਸੀਂ ਆਪਣੇ ਮਨ 'ਚ ਇਹੀ ਕਹਿੰਦੇ ਹਾਂ, ਮਾੜਾ ਨਾ ਕਰੋ ਕਿਸੇ ਦਾ, ਝੂਠ ਨਾ ਬੋਲੋ, ਮਾੜਾ ਨਾ ਕਰੋ। ਜੋ ਵੀ ਕਰਨਾ ਮਨੋਂ ਤਨੋਂ ਭਲਾ ਕਰੋ ਅਗਲੇ ਦਾ, ਅਗਲੇ ਦਾ ਭਲਾ ਕਰੋ, ਤਾਂ ਹੀ ਦੁੱਖ ਦੂਰ ਹੁੰਦੇ ਆ, ਤਾਂ ਹੀ ਝਗੜੇ ਮੁੱਕਦੇ ਆ। ਬਾਕੀ ਚਲੋ ਫਿਰ ਗੱਲ ਇੱਥੇ ਆ ਵੀ ਜਿੰਨੀ ਕਰ ਲਓ ਉਨੀ ਥੋੜ੍ਹੀ ਆ, ਜਿੰਨਾ ਕਰ ਲਓਗੇ ਉਨਾ ਹੀ ਥੋੜ੍ਹਾ। ਚਲੋ ਕੋਈ ਫਿਰ ਸਮਾਂ ਆਇਆ ਤੇ ਦੇਖਾਂਗੇ, ਰਹਿਮਤ ਕਰੇ ਸਾਨੂੰ।